ਦੇਸ਼ ਦੇ ਮਸ਼ਹੂਰ ਅਮੀਰ ਘਰਾਣੇ ਮੁਕੇਸ਼ Ambani ਦੇ ਬੇਟੇ ਅਨੰਤ Ambani ਦਾ ਰਾਧਿਕਾ ਮਰਚੈਂਟ ਨਾਲ ਵਿਆਹ ਹੋਣ ਜਾ ਰਿਹਾ ਹੈ। 12 ਜੁਲਾਈ ਸ਼ੁੱਕਰਵਾਰ ਨੂੰ ਇਹਨਾਂ ਦਾ ਵਿਆਹ ਹੋਣ ਜਾ ਰਿਹਾ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਮਸ਼ਹੂਰ ਪੇਂਟਿੰਗ ਆਰਟਿਸਟ ਡਾਕਟਰ ਜਗਜੋਤ ਸਿੰਘ ਰੂਬਲ ਵੱਲੋਂ ਇਸ ਵਾਰ ਮੁਕੇਸ਼ Ambani ਦੇ ਬੇਟੇ ਅਨੰਤ Ambani ਅਤੇ ਰਾਧਿਕਾ ਮਰਚੈਂਟ ਦੀ ਬੇਮਿਸਾਲ ਖੂਬਸੂਰਤ ਤਸਵੀਰ ਤਿਆਰ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਡਾਕਟਰ ਜਗਜੋਤ ਸਿੰਘ ਰੂਬਲ ਵੱਲੋਂ ਕਈ ਵੱਡੇ ਵੱਡੇ ਨਾਮਵਰ ਅਦਾਕਾਰ, ਕਲਾਕਾਰ ਅਤੇ ਰਾਜਨੀਤਿਕ ਨੇਤਾਵਾਂ ਦੀਆਂ ਤਸਵੀਰਾਂ ਤਿਆਰ ਕੀਤੀਆਂ ਗਈਆਂ ਨੇ। ਉਹਨਾਂ ਵੱਲੋਂ ਖੁਦ ਇਹ ਤਸਵੀਰਾਂ ਆਪਣੇ ਹੱਥੀਂ ਉਹਨਾਂ ਨੂੰ ਪੇਂਟ ਵੀ ਕੀਤੀਆਂ ਗਈਆਂ। ਇਸ ਮੌਕੇ ਡਾਕਟਰ ਜਗਜੋਤ ਸਿੰਘ ਰੂਬਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਨਵੀਂ ਵਿਆਹੀ ਜੋੜੀ ਨੂੰ ਵਿਆਹ ਮੌਕੇ ਤਸਵੀਰ ਭੇਟ ਕਰਨ ਦੀ ਗੱਲ ਵੀ ਕੀਤੀ ਗਈ ਹੈ। Bureau report, Ludhiana live.
Doctor Jagjot Singh rouble ਤੇ ਪਰਸੋਂ ਅਨੰਤ Ambani ਤੇ ਰਾਧਿਕਾ ਮਰਚੈਂਟ ਦਾ ਵਿਆਹ ਹੋਣ ਜਾ ਰਿਹਾ ਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਆਪਣੀ ਪੇਂਟਿੰਗ, ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 22 ਦਿਨ ਲੱਗੇ ਸੀ ਪੇਂਟਿੰਗ ਬਣਾਉਣ ਦੇ ਵਿੱਚ, ਤੇ ਮੈਂ ਉਹਨਾਂ ਨੂੰ ਵਿਸ਼ ਕਰਦਾ ਪੇਂਟਿੰਗ ਦੇ ਜ਼ਰੀਏ। ਤੇ ਮੇਰੀ ਤਮੰਨਾ ਹੈਗੀ ਆ, ਇਹ ਜਿਹੜੀ ਪੇਂਟਿੰਗ ਹੈਗੀ ਆ ਉੱਥੇ Ambani ਹਾਊਸ ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਸੈਫ ਅਲੀ ਖਾਨ, ਕਰੀਨਾ ਕਪੂਰ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ ਤੇ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਮੈਂ ਬਾਲੀਵੁੱਡ ਦੇ ਕਪਲ ਪੇਂਟਿੰਗਸ ਬਣਾ ਚੁੱਕਿਆ ਵਾਂ। ਤੇ ਮੇਰੀ ਤਮੰਨਾ ਹੈ ਪੇਂਟਿੰਗ ਉੱਥੇ ਡਿਸਪਲੇ ਹੋਵੇ। ਤੇ ਇਸ ਤੋਂ ਇਲਾਵਾ ਮੈਂ ਹਾਲੀਵੁੱਡ ਦੇ ਸਟਾਰਸ ਬਣਾਏ, ਬਾਲੀਵੁੱਡ ਦੇ ਸਟਾਰਸ ਦੀ ਪੇਂਟਿੰਗਸ ਬਣਾਈ, 46 ਰਾਸ਼ਟਰਪਤੀ ਬਣਾਏ ਆ। ਤੇ PM Modi ji ਦੀ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ ਆ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਆਏ ਪ੍ਰਸ਼ੰਸਾ ਪੱਤਰ। ਤੇ ਇਹ ਇੰਡੀਆ ਦੇ ਵਿੱਚ ਇੱਕ ਬੜੀ ਰੋਇਲ ਵੈਡਿੰਗ ਹੋਣ ਜਾ ਰਹੀ ਆ ਤੇ ਕ੍ਰਿਕਟਰਸ, ਲੀਡਰਸ, ਹਾਲੀਵੁੱਡ ਸਟਾਰਸ ਆ ਰਹੇ ਨੇ ਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ।
ਠੀਕ।